ਕੈਨੇਡੀਅਨਸ ਜਾਂ ਕੋਈ ਵੀ ਵੱਡੀ ਬਾਹਰਲੀ ਕੰਟਰੀ ਵਾਂਗੂ ਜਿਉਣਾ ਚਾਹੁੰਦਾ ਹੈ, ਚਾਹੇ ਉਹਦਾ ਪ੍ਰਭਾਵ ਸਾਡੇ ਕਲਚਰ ਤੇ ਪਵੇ। ਦੂਸਰਾ ਕਾਰਨ ਹੈ ਘਰ ਦਾ ਮਾਹੌਲ। ਅੱਜ ਦੇ ਟਾਈਮ ਵਿੱਚ ਮਾਂ-ਬਾਪ ਵੀ ਆਪਣੇ ਬੱਚਿਆਂ ਨਾਲ ਪੰਜਾਬੀ 'ਚ ਗੱਲ ਕਰਨਾ ਪਸੰਦ ਨਹੀਂ ਕਰਦੇ ਤੇ ਇਹਦਾ ਕਾਰਨ ਹੈ ਦੂਜਿਆਂ ਅੱਗੇ ਆਪਣੇ ਬੱਚਿਆਂ ਨੂੰ ਅਨਪੜ੍ਹ ਨਾ ਦਿਖਾਣਾ। ਆਪਣੇ ਬੱਚਿਆਂ ਨੂੰ ਦੂਸਰਿਆਂ ਤੋਂ ਵਧੀਆ ਬਣਾਉਣ ਦੀ ਆਹ ਰੇਸ ਵਿੱਚ ਆਪਾਂ ਆਪਣਾ ਵਿਰਸਾ ਭੁੱਲਦੇ ਜਾ ਰਹੇ ਹਾਂ। ਘਰਾਂ ਵਿੱਚ ਬਜ਼ੁਰਗਾਂ ਦਾ ਨਾ ਹੋਣਾ ਵੀ ਸਾਨੂੰ ਸਾਡੀ ਭਾਸ਼ਾ ਤੋਂ ਦੂਰ ਕਰ ਰਿਹਾ। ਕਹਿੰਦੇ ਨੇ ਪੇੜ ਧਰਤੀ ਨਾਲ ਉਦੋਂ ਤੱਕ ਜੁੜਿਆ ਰਹਿੰਦਾ ਜਦੋਂ ਤੱਕ ਉਹਦੀਆਂ ਜੜ੍ਹਾਂ ਮਜ਼ਬੂਤ ਹੋਣ, ਤੇ ਸਾਡੇ ਘਰਾਂ ਵਿੱਚ ਬਜ਼ੁਰਗ ਸਾਡੇ ਤੇ ਸਾਡੀ ਜ਼ੁਬਾਨ ਦੇ ਵਿੱਚ ਇਹੀ ਜੜ੍ਹਾਂ ਦਾ ਕੰਮ ਕਰਦੇ ਨੇ। ਪਰ ਹੁਣ ਕੰਮਾਂ ਕਾਰਾਂ ਦੇ ਚੱਕਰ 'ਚ ਜਾਂ ਇੱਕ ਬਿਜ਼ੀ ਲਾਈਫ ਦੇ ਚੱਕਰ 'ਚ ਬਜ਼ੁਰਗ ਬਸ ਪਿੰਡ ਦੀ ਸੱਥ ਤੱਕ ਰਹਿ ਗਏ ਨੇ। ਆਹ ਸੀਨ ਪੰਜਾਬ ਦੇ ਇੱਕ ਬਾਜ਼ਾਰ ਦਾ ਹੈ ਤੇ ਇਹਦੇ ਵਿੱਚ ਮੋਸਟਲੀ ਹਰ ਦੁਕਾਨ ਦਾ ਬੋਰਡ ਇੰਗਲਿਸ਼ ਵਿੱਚ ਬਣਾਇਆ ਹੋਇਆ ਹੈ। ਇਹਦਾ ਕਾਰਨ ਹੈ ਕਿ ਪੰਜਾਬ ਵਿੱਚ 99% ਅੰਗਰੇਜ਼ ਰਹਿੰਦੇ ਨੇ ਤੇ ਜੇ ਆਹ ਬੋਰਡ ਇੰਗਲਿਸ਼ 'ਚ ਨਹੀਂ ਬਣਾਉਣਗੇ ਤਾਂ ਉਹਨਾਂ ਨੂੰ ਸਮਝ ਕਿਵੇਂ ਆਊ? ਮੈਂ ਉਮੀਦ ਕਰਦਾ ਕਿ ਇਹ ਗੱਲ ਸਾਰਿਆਂ ਨੂੰ ਸਮਝ ਆਊ ਕਿ ਮੈਂ ਕੀ ਕਹਿਣਾ ਚਾਹੁੰਦਾ। ਪਰ ਇਹ ਪ੍ਰੋਬਲਮ ਸੋਲਵ ਕਿਵੇਂ ਹੋਊਗੀ? ਇਹ